ਪਾਰਟੀ ਨੂੰ ਚਲਾਣ ਵਾਲੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ ਪਰ ਮੇਰੇ ਤੋਂ ਬਹੁਤ ਜੂਨੀਅਰ ਨੇ ਉਹ ਜਿੰਨੇ ਇਮਾਨਦਾਰ ਵਰਕਰ ਨੇ ਉਹਨਾਂ ਨੂੰ ਇਗਨੋਰ ਕਰ ਰਹੇ ਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਬੀਜੇਪੀ ਤੋਂ ਅੱਜ ਪਾਰਟੀ ਤੋਂ ਆਪਣਾ ਸਤੀਫਾ ਦੇ ਰਿਹਾ ਹੁਸ਼ਿਆਰਪੁਰ ਤੋਂ ਤਿੰਨ ਵਾਰ ਐਮਐਲਏ ਰਹੇ ਮੰਤਰੀ ਰਹੇ ਦੋ ਤਿੰਨ ਵਾਰ ਹਾਰੇ ਵੀ ਬਿਲਕੁਲ ਹੁਸ਼ਿਆਰਪੁਰ 'ਚ ਪੰਜ ਗਰੁੱਪ ਬਣੇ ਹੋਏ ਨੇ ਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਕਿਦਾਂ ਟਿਕਟ ਮਿਲੂਗੀ ਮੈਂ ਕਿਦਾਂ ਲੀਡਰ ਬਣੂਗਾ ਮੈਂ ਕਿਦਾਂ ਐਮਐਲਏ ਬਣੂਗਾ ਮੈਂ ਕਿਦਾਂ ਮੰਤਰੀ ਬਣੂਗਾ ਇਹ ਜੀ ਇਹ ਕਾ ਨਾਮ ਹੈ ਜੀ ਆਪਣਾ ਮੈਂ ਗਿਆਨ ਬੰਸਰ ਜੀ ਠੀਕ ਹੈ ਜੀ ਬੰਸਰ ਜੀ ਤੁਸੀਂ ਭਾਜਪਾ ਦੇ ਸਾਰੇ ਅਹੁਦੇ ਤੋਂ ਅਸਤੀਫਾ ਦੇ ਰਹੇ ਹੋ ਇੱਥੇ ਤੱਕੀ ਮੁਰਜ਼ੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦੇ ਜੀ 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 ਕੀ ਕਾਰਨ ਹੋ ਗਿਆ ਭਾਜਪਾ ਦੇ ਸਭ ਤੋਂ ਪੁਰਾਣੇ ਖੌਂਟੋ ਜੀ ਤੁਸੀਂ ਕਿਹੜਾ ਕਾਰਨ ਇਹ ਹੈ ਜੀ ਕਿ ਮੈਂ ਬਚਪਨ ਜਵਾਨੀ ਬੁਢਾਪਾ ਜਨ ਸੰਗ ਨਾਲ ਜਨਤਾ ਪਾਰਟੀ ਨਾਲ ਭਾਰਤੀ ਜਨਤਾ ਪਾਰਟੀ ਨਾਲ ਲਗਾਇਆ ਔਰ ਮੈਂ ਬੱਖਬਖ ਖੋਦਿਆਂ ਦੇ ਉੱਤੇ ਹੁਸ਼ਿਆਰਪੁਰ ਤੋਂ ਲੈ ਕੇ ਪੰਜਾਬ ਤੱਕ ਹੀ ਰਿਆਂ ਪਰ ਹੁਸ਼ਿਆਰਪੁਰ ਦੇ ਅੱਜ ਦੇ ਜਿਹੜੇ 5-7 ਸਾਲ ਤੋਂ ਪਾਰਟੀ ਨੂੰ ਚਲਾਉਣ ਵਾਲੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ ਪਰ ਮੇਰੇ ਤੋਂ ਬਹੁਤ ਜੂਨੀਅਰ ਨੇ ਬਾਈ ਐਚ ਵੀ ਬਾਈ ਪਾਰਟੀ ਵੀ ਉਹ ਜਿੰਨੇ ਇਮਾਨਦਾਰ ਵਰਕਰ ਨੇ ਉਹਨਾਂ ਨੂੰ ਇਗਨੋਰ ਕਰ ਰਹੇ ਨੇ ਇਸ ਕਰਕੇ ਮੈਂ ਦੁਖੀ ਹੋ ਕੇ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਬੀਜੇਪੀ ਤੋਂ ਅੱਜ ਪਾਰਟੀ ਤੋਂ ਆਪਣਾ ਅਸਤੀਫਾ ਦੇ ਰਿਹਾ ਤੁਸੀਂ ਭਾਜਪਾ ਤੋਂ ਅਸਤੀਫਾ ਦੇ ਰਹੇ ਹੋ ਜਾਂ ਜਨ ਸੰਗਤ ਤੋਂ ਵੀ ਸਾਰੇ ਉਧਰ ਤੋਂ ਅਸਤੀਫਾ ਮੈਂ ਹਰ ਚੀਜ਼ ਤੋਂ ਮੈਂ ਜਨ ਸੰਗਤ ਤੋਂ ਵੀ ਜਨ ਸੰਗਤ ਦਾ ਖਤਮ ਹੋ ਗਈ ਹੰ ਰਸਸ ਰਸਸ ਤੋਂ ਵੀ ਮੈਂ ਅਸਤੀਫਾ ਦੇ ਰਿਹਾ ਹਾਂ ਬੀਜੇਪੀ ਤੋਂ ਵੀ ਅਸਤੀਫਾ ਦੇ ਰਿਹਾ ਇਹਨਾਂ ਦੀ ਮੋਡਲੀ ਮੈਂਬਰਸ਼ਿਪ ਤੋਂ ਮੈਂ ਲਾਈਫਟਾਈਮ ਮੈਂਬਰਾਂ ਬੀਜੇਪੀ ਦਾ ਉਧ ਤੋਂ ਵੀ ਅਸਤੀਫਾ ਦੇ ਰਿਹਾ ਆਪਾਂ ਬਸ ਇਹ ਦੇਖਿਆ ਕਿ ਪਿਛਲੇ ਬਹੁਤ ਸਮੇਂ ਤੋਂ ਜਿਹੜੀਆਂ ਲਗਾਤਾਰ ਸੈਂਕੜੇ ਵਿਅਕਤੀਆਂ ਵੱਲੋਂ ਅਸਤੀਫੇ ਦਿੱਤੇ ਜਾ ਚੁੱਕੇ ਨੇ ਤਾਂ ਕਿ ਡਾਕਟਰ ਰਮਨ ਕਾ ਯੋਗ ਇਹਨਾਂ ਨੇ ਕਾ ਟੀਮ ਦੇ 3-4 ਮੈਂਬਰਾਂ ਨੂੰ ਬਸ ਕੀਪ ਦਿੱਤੇ ਅੱਜ ਤੁਸੀਂ ਇੱਕ ਵੱਡਾ ਝਟਕਾ ਦਿੱਤਾ ਹੈ ਭਾਜਪਾ ਨੂੰ ਬੇਸਿਕਲੀ ਕਾਰਨ ਕੀ ਹੈ ਕਿਸ ਤੋਂ ਦੁਖੀ ਹੋ ਤੁਸੀਂ ਬੇਸਿਕ ਅਸੀਂ ਕਾਰਨ ਇੱਕੋ ਹੀ ਹੈ ਕਿ ਜਿਹੜੀ ਹੁਸ਼ਿਆਰਪੁਰ ਦੀ ਬੀਜੇਪੀ ਹੈ ਜਿਹੜੀ ਬੀਜੇਪੀ ਨੂੰ ਚਲਾ ਰਹੀ ਹੈ ਜਿਨ੍ਹਾਂ ਨੂੰ ਪਾਰਟੀ ਨੇ ਸਾਰਾ ਦੇਤੂ ਦਿੱਤਾ ਹੋਇਆ ਹੈ ਉਹ ਇਮਾਨਦਾਰ ਵਰਕਰਾਂ ਨੂੰ ਇਗਨੋਰ ਕਰ ਰਹੇ ਨੇ ਜਿੱਦਾਂ ਮੈਨੂੰ 7 ਸਾਲ ਤੋਂ ਕਿਸੇ ਮੀਟਿੰਗ 'ਚ ਨਹੀਂ ਮਿਲਾਂਦੇ ਪਾਰਟੀ ਦੇ ਹਰ ਲੀਡਰ ਜਿਹਨੇ ਇੱਥੇ ਆਏ ਅੱਜ ਤੋਂ 6 ਮਹੀਨੇ ਪਹਿਲਾਂ ਸ਼ੇਖਾਵਤ ਜੀ ਆਏ ਮੈਨੂੰ ਦੱਸਿਆ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਨਾ ਉਹ ਮੈਨੂੰ ਕਹਿੰਦੇ ਮੈਂ ਨੈਕਸਟ ਟਾਈਮ ਜਿੱਦਣ ਆਉਂਗਾ ਤੁਹਾਡੇ ਨਾਲ ਗੱਲ ਕਰਾਂਗਾ ਮੈਨੂੰ ਦੱਸਿਆ ਕਿ ਹੁਸ਼ਿਆਰਪੁਰ ਦੀ ਬੀਜੇਪੀ ਦੀ ਹਾਲਤ ਇੰਨੀ ਠੀਕ ਨਹੀਂ ਹੈਗੀ ਬੇਸਿਕਲੀ ਦਾਇਤਵ ਕੇ ਨੂੰ ਸੁਣਪੇ ਹੋਇਆ ਸਾਰਾ ਤੁਸੀਂ ਕਹਿ ਰਹੇ ਹੋ ਹੁਣ ਜਦ ਨਾਮ ਬਾਈ ਨੇਮ ਇਹ ਤੁਸੀਂ ਲੈਣਾ ਚਾਹੁੰਦੇ ਮੈਂ ਬਾਈ ਨੇਮ ਵੀ ਲੈ ਲੈਣਾ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਹੁਸ਼ਿਆਰਪੁਰ ਤੋਂ ਤਿੰਨ ਵਾਰੀ ਐਮਐਲਏ ਰਹੇ ਮੰਤਰੀ ਰਹੇ ਦੋ ਤਿੰਨ ਵਾਰੀ ਹਾਰੇ ਵੀ ਅੱਜਕੱਲ ਸਾਰਾ ਪਾਰਟੀ ਨੂੰ ਉਹ ਹੀ ਚਲਾ ਰਹੇ ਨੇ ਪਾਰਟੀ ਦੇ ਕਰਤਾ ਧਰਤਾ ਪਾਰਟੀ ਨੇ ਉਹਨਾਂ ਨੂੰ ਹੀ ਬਣਾਇਆ ਹੋਇਆ ਹੈ ਉਸੇ ਵੋਲ ਲੰਮਾ ਸਮਾਂ ਉਹਦੇ ਨਾਲ ਕੰਮ ਵੀ ਕੀਤਾ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਗੱਡੀ 'ਚ 10 ਸਾਲ 15 ਸਾਲ ਰਿਆ ਗਰੁੱਪੇ ਜਿੰਨੂੰ ਕਿੱਦਾਂ ਦੇਖਦੇ ਹੋ ਭਾਜਪਾ ਗਰੁੱਪੇ ਬਿਲਕੁਲ ਹੁਸ਼ਿਆਰਪੁਰ 'ਚ ਪੰਜ ਗਰੁੱਪ ਬਣੇ ਹੋਏ ਨੇ ਪਾਰਟੀ ਦੇ ਉਹਨਾਂ ਨੂੰ ਕਿਸੇ ਨੇ ਪਾਰਟੀ ਨਾਲ ਪਿਆਰ ਨਹੀਂ ਉਹਨਾਂ ਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਕਿੱਦਾਂ ਟਿਕਟ ਮਿਲੂਗੀ ਮੈਂ ਕਿੱਦਾਂ ਲੀਡਰ ਬਣੂੰਗਾ ਮੈਂ ਕਿੱਦਾਂ ਐਮਐਲਏ ਬਣੂੰਗਾ ਮੈਂ ਕਿੱਦਾਂ ਮੰਤਰੀ ਬਣੂੰਗਾ ਮੈਂ ਕਿੱਦਾਂ ਐਮਪੀ ਬਣੂੰਗਾ ਇਸ ਦੌੜ ਦੇ ਵਿੱਚ ਲੱਗੇ ਹੋਏ ਨੇ ਪਾਰਟੀ ਦੇ ਸਾਡੇ ਵਰਗੇ ਜਿਹਨਾਂ ਨੇ ਪਾਰਟੀ ਨੂੰ ਆਪਣੇ ਖੂਨ ਨਾਲ ਸਿੰਜਿਆ ਜਿਹੜੇ ਜਨ ਸੰਗ ਦੇ ਟਾਈਮ ਦੀਵਾ ਕਿਤੇਉ ਲੈਂਦੇ ਸੀ ਬੱਤੀ ਕਿਤੇਉ ਲੈਂਦੇ ਤੇਲ ਕਿਤੇਉ ਲੈਂਦੇ ਸੀਗੇ ਮੈਂ ਉਸ ਟਾਈਮ ਤੋਂ ਆਪਣੀ ਜ਼ਿੰਦਗੀ ਪਾਰਟੀ ਨਾਲ ਲਗਾਈ ਹੋਈ ਹੈ ਸਾਡੇ ਮਹੱਲੇ ਦੇ ਵਿੱਚ ਸੁਰਿੰਦਰ ਸੂਜੀ ਗਵਰਦਨ ਦਾਸ ਸੂਜੀ ਦੇ ਬੇਟੇ ਸ਼ਾਖਾ ਲਗਾਉਂਦੇ ਹੁੰਦੇ ਸੀ ਮੈਂ ਤੀਸਰੀ ਵੱਡਦਾ ਹੁੰਦਾ ਸੀ ਹੁਣ ਮੇਰੀ ਉਮਰ 75 ਸਾਲ ਆ ਉਦੋਂ ਮੇਰੀ ਉਮਰ ਸੀ 9 ਸਾਲ ਮਤਲਬ ਕਿ ਪਿਛਲੇ 60-65 ਸਾਲਾਂ ਤੋਂ ਤੁਸੀਂ ਮੈਂ ਸਾਰੀ ਜ਼ਿੰਦਗੀ ਲਗਾਤੀ ਤੁਹਾਨੂੰ ਦੱਸ ਰਿਹਾ ਔਰ ਕੋਈ ਬੰਦਾ ਮੇਰੇ ਚਿਹਰੇ ਤੇ ਚੀਚੀ ਨਹੀਂ ਕਰ ਸਕਦਾ ਕਿ ਮੈਂ ਕਦੀ ਪਾਰਟੀ ਦਾ ਨੁਕਸਾਨ ਕੀਤਾ ਜਾ ਕਿਸੇ ਕਾਰਕਟਰ ਦੇ ਕੰਮ ਨੂੰ ਇਗਨੋਰ ਕੀਤਾ ਤੇ ਹੁਣ ਕਿੱਦਾਂ ਸੁਪਨਾ ਸਕਾਰ ਹੋਏਗਾ ਕਹਿੰਦੇ ਇਸਵਾਰ 400 ਪਾਰ ਦੇਖੋ ਜੀ ਮੈਂ ਜੇ 400 ਪਾਰ ਹੈ ਮੈਂ ਇਸ ਗੱਲ ਦੇ ਵਿੱਚ ਬਹਿਸੇ ਨਹੀਂ ਬਹਿਣਾ ਮੈਂ ਪਾਰਟੀ ਤੋਂ ਅਸਤੀਫਾ ਦੇ ਰਿਹਾ ਹੁਸ਼ਿਆਰਪੁਰ ਦੀ ਸਿਆਸਤ ਤੋਂ ਬੀਏਪੀ ਦੇ ਅਸਤੀਫਾ ਦੇ ਲਿਆ ਕਿਸ ਨੇ ਪਹੁੰਚ ਦੇ ਵਿੱਚ ਕਿੰਨਾ ਕੁ ਦੁੱਖ ਆ ਕਿਉਂਕਿ ਮੇਰੇ ਮਨ ਚ ਜਿੰਦਾ ਦੁੱਖ ਆ ਤੁਸੀਂ ਮੇਰੇ ਫੇਸ ਰੀਡਿੰਗ ਤੋਂ ਦੇਖ ਸਕਦੇ ਹੋ ਮੇਰੀ ਅਜ ਤੱਕ ਅਈ ਅੰਦਾ ਦੀ ਫੋਟੋ ਨਹੀਂ ਆਈ ਹੋਣੀ ਹੁਣ ਸੁਨਨ ਦੇ ਵਿੱਚ ਆ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਯੋਗਿਆ ਦਿੱਤਿਆ ਨਾਥ ਹੁਸ਼ਿਆਰਪੁਰ ਦੇ ਵਿੱਚ ਰੈਲੀ ਕਰਨ ਲਈ ਪਹੁੰਚ ਰਹੇ ਨੇ ਕਦੀ ਉਹਨਾਂ ਤੱਕ ਆਵਾਜ਼ ਪਹੁੰਚਾਈ ਹੋਵੇ ਸੀ ਨਾ ਮੇਰੀ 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 ਹਾਂ ਇਹ ਵੀ ਗੱਲ ਕਰਨ ਲੱਗਾ ਤੁਹਾਨੂੰ ਪਿਛਲੀ ਵਾਰੀ ਜਦੋਂ ਨਰਿੰਦਰ ਮੋਦੀ ਜੀ ਅੱਜ ਪ੍ਰਧਾਨ ਮੰਤਰੀ ਹੁਸ਼ਿਆਰਪੁਰ ਚਾਏ ਤੇ ਪੀਐਮਓ ਹੌਸਟੋਂ ਮੇਰਾ ਨਾਮ ਵੀ ਸੀ ਉਹਨਾਂ ਨੂੰ ਮਿਲਣ ਦਾ ਸਾਡੇ ਹੁਸ਼ਿਆਰਪੁਰ ਦੇ ਲੀਡਰਾਂ ਨੇ ਮੈਨੂੰ ਉਹਨਾਂ ਦੇ ਜਾਂਮ ਤੋਂ 1 ਘੰਟਾ ਪਹਿਲਾਂ ਦੱਸਿਆ ਕਿ ਤੁਹਾਡਾ ਨਾਮ ਮੋਦੀ ਜੀ ਨੂੰ ਗੁਲਦਸਤਾ ਦੇਣ ਦਾ ਮਿਲਣ ਦਾ ਮੈਂ ਕਿਹਾ ਮੈਂ ਨਹੀਂ ਹੁਣ ਮਿਲਣਾ ਉਹ ਵੀ ਇਹ ਸਾਡੇ ਜਿਹੜੇ ਆਪਣੇ ਆਪ ਨੂੰ ਸੀ ਉਹਨਾਂ ਦੀ ਨੈਗਲੀਜੈਂਸੀ ਦੇ ਨਾਲ ਮੈਨੂੰ ਇਗਨੋਰ ਕੀਤਾ ਗਿਆ ਮੈਂ ਆਪਣਾ ਦੁੱਖਦਰ ਦੱਸਣਾ ਚਾਹਨਾ ਪਰ ਉਸ ਉਹਨਾਂ ਨੂੰ ਕੋਈ ਤਿਆਰ ਨਹੀਂ ਹੈਗਾ ਤੇ ਬੰਦ ਸਾਹਿਬ ਇਸ ਤਰ੍ਹਾਂ ਤਾਂ ਹੁਣ ਚੋਣਾਂ ਵੀ ਮਾਹੌਲ ਵੀ ਚੱਲ ਰਿਹਾ ਹੈ ਦਲ ਬਦਲੀਆਂ ਦਾ ਜ਼ੋਰ ਵੀ ਜਿਹੜਾ ਸਿੱਖ ਰਿਹਾ ਤੇ ਹੁਣ ਕੋਈ ਭਾਜਪਾ ਵਾਲੇ ਵੀ ਆ ਕੇ ਕਿਸੇ ਦੇ ਦੇਖੋ ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ ਪਾਰਟੀਆਂ ਦਾ ਵੀ ਜ਼ੋਰ ਚੱਲਦਾ ਰਹਿਣਾ ਮੈਂ ਤੁਹਾਨੂੰ ਆਪਣੀ ਜਿਹੜੀ ਆ ਸਾਰੀ ਜ਼ਿੰਦਗੀ ਕੀਤੀ ਹੈ ਦੱਸ ਦਿੱਤੀ ਹੈ ਕਿ ਮੈਂ ਆ ਜੀ ਦੁਖੀ ਹਿਰਦੇ ਦੇ ਨਾਲ ਅੱਖਾਂ 'ਚ ਅੰਸੂਆਂ ਦੇ ਨਾਲ ਇਸ ਪਾਰਟੀ ਨੂੰ ਅਲਵਿਦਾ ਕਹਿ ਰਿਹਾ ਹਾਂ